ਲੋਕਲ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਸਾਬੀ ਮੁੱਖ ਮੰਤਰੀ ਮੁਰਦਾਬਾਦ, ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਸਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਐਮਐਲਏ ਡਾਕਟਰ ਚਰਨਜੀਤ ਚੰਨੀ ਮੁਰਦਾਬਾਦ, ਐਮਐਲਏ ਚਰਨਜੀਤ ਚੰਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੜਕਾਂ ਨੂੰ ਪਹਿਲ ਦੇ ਆਧਾਰ ਤੇ ਠੀਕ ਕਰੋ, ਠੀਕ ਕਰੋ।
ਠੀਕ ਕਰੋ, ਠੀਕ ਕਰੋ, ਰੋਪੜ ਤੋਂ ਲੈ ਕੇ ਮੋਰਿੰਡੇ ਤੱਕ ਦੀ ਜਿਹੜੀ ਸੜਕ ਹੈ ਉਹਦੇ ਤੇ ਖੜੇ ਹਾਂ ਤੇ ਇੱਥੇ ਦੋ ਢਾਈ ਸਾਲ ਹੋ ਗਏ ਆ ਸਰਕਾਰ ਨੂੰ ਤੇ ਤਿੰਨ ਹੋਣ ਲੱਗੇ ਆ ਇਹ ਮਾਰਚ ਦੇ ਵਿੱਚ। ਤੇ ਤੁਸੀਂ ਇਹ ਹਾਲਾਤ ਦੇਖ ਸਕਦੇ ਹੋ ਇਹ ਸੜਕ ਦਾ, ਜਿਹੜਾ ਚਾਰ ਕਰੋੜ ਰੁਪਏ ਨਾਲ ਸਰਦਾਰ ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਸੀ, ਸੜਕ ਨੂੰ ਚਾਰ ਕਰੋੜ ਰੁਪਏ ਦਿੱਤੇ ਸੀ ਤਾਂ ਕਿ ਇਹ ਸਾਰੀ ਸੜਕ ਨਵੀਂ ਬਣ ਸਕੇ। ਇਹਨਾਂ ਨੇ ਉਹ ਪੈਸਾ ਤਾਂ ਕੀ ਖਰਚਣਾ ਸੀਗਾ, ਉਹ ਪੈਸਾ ਇਦਾਂ ਦਾ ਇਦਾਂ ਹੀ ਪਿਆ, ਪਤਾ ਨਹੀਂ ਮੁੜ ਗਿਆ, ਇਹ ਡੀਸੀ ਜਾਣਦੇ ਹੋਣਗੇ। ਤੇ ਇਹ ਸੜਕ ਦੇ ਅੱਜ ਗਿੱਠ ਗਿੱਠ ਟੋਏ ਪਏ ਹੋਏ ਆ ਦੋ ਦੋ ਫੁੱਟ ਤੇ, ਤੁਸੀਂ ਹਾਲਾਤ ਦੇਖ ਸਕਦੇ ਹੋ, ਮਿੱਟੀ ਉਹ ਮਿੱਟੀ, ਘੱਟਾ ਹੀ ਘੱਟਾ। ਇੱਥੇ ਅਠਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਪੁਲ ਤੇ ਆ ਕੇ ਡਾਕਟਰ ਸਾਹਿਬ ਇੱਥੇ ਦੇ ਜਿਹੜੇ ਐਮਐਲਏ ਆ ਚਰਨਜੀਤ, ਉਹ ਉਦਘਾਟਨ ਕਰਕੇ ਗਏ ਸੀ, ਪਰ ਸਾਲ ਤੋਂ ਉੱਪਰ ਹੋ ਗਿਆ ਉਦਘਾਟਨ ਦਾ ਪੱਥਰ ਨੀਂਹ ਪੱਥਰ ਇੱਦਾਂ ਹੀ ਲੱਗਿਆ ਹੋਇਆ। ਹੁਣ ਤਾਂ ਉਹ ਮੀਂਹ ਨੀਂਹ ਪੱਥਰ ਤੇ ਵੀ ਮਿੱਟੀ ਜੰਮ ਗਈ ਹੈ ਕਿਲੋ ਕਿਲੋ, ਤੇ ਸੜਕ ਦਾ ਉਵੇਂ ਦਾ ਉਵੇਂ ਦਾ ਹੀ ਬੁਰਾ ਹਾਲ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ, ਕਿਉਂਕਿ ਇਹ ਮੇਨ ਸੜਕ ਹੈ, ਦੋ ਹਲਕਿਆਂ ਨੂੰ ਜੋੜਦੀ ਹੈ, ਮੋਰਿੰਡਾ ਤੇ ਰੋਪੜ ਨੂੰ। ਇੱਥੇ ਤੁਸੀਂ ਦੇਖ ਸਕਦੇ ਹੋ ਕਿਵੇਂ ਟਿੱਪਰ ਪਿੱਛੇ ਤੁਸੀਂ ਦੇਖ ਸਕਦੇ ਹੋ, ਰੋਜ਼ ਇੱਥੇ ਕਿੰਨੀ ਆਵਾਜਾਈ ਹੈ ਤੇ ਸੜਕ ਦਾ ਇੰਨਾ ਬੁਰਾ ਹਾਲ ਹੈ। ਇੱਥੇ ਕੱਲ੍ਹ ਨੂੰ ਜਦ ਕੋਈ ਹਾਦਸਾ ਹੋਊਗਾ ਤਦ ਕੋਈ ਇਹ ਸਰਕਾਰ ਸੰਭਲੇਗੀ? ਲੋਕ ਇੱਥੇ ਦੇ ਪਿੰਡਾਂ ਵਾਲੇ ਦੁਖੀ ਆ, ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਪਿੰਡਾਂ ਵਾਲਿਆਂ ਨੂੰ ਪੁੱਛ ਸਕਦੇ ਹੋ, ਆਵਾਜਾਈ ਵਾਲਿਆਂ ਨੂੰ ਪੁੱਛ ਸਕਦੇ ਹੋ ਵੀ ਇੱਥੇ ਦੀ ਸੜਕ ਦਾ ਕੀ ਹਾਲ ਹੈ। ਜੇ ਸਰ ਪ੍ਰਸ਼ਾਸਨ ਨੇ ਇਸ ਸੜਕ ਦੇ ਬਾਰੇ ਜਲਦੀ ਤੋਂ ਜਲਦੀ ਨਾ ਬਣਾਉਣ ਦੀ ਕੋਈ ਪਹਿਲ ਕੀਤੀ ਤਾਂ ਅਸੀਂ ਇੱਥੇ ਧਰਨਾ ਲਾਵਾਂਗੇ ਤੇ ਉਹਨਾਂ ਨੂੰ ਜਗਾਉਣ ਲਈ ਕੋਈ ਨਵੇਂ ਤੋਂ ਨਵੀਂ ਧਰਨਾ ਲਾ ਕੇ ਉਹਨਾਂ ਨੂੰ ਨਵੀਂ ਗੱਲ ਨਾਲ ਜਗਾਵਾਂਗੇ। ਧੰਨਵਾਦ।
ਹਾਂਜੀ, ਬੋਲੋ।
ਇਕਬਾਲ ਸਿੰਘ, ਸਾਬਕਾ ਸਰਪੰਚ ਤੇ ਮੌਜੂਦਾ ਬਲਾਕ ਸੰਮਤੀ ਮੈਂਬਰ ਆ ਸਾਲਾਪੁਰ ਪਿੰਡ ਤੋਂ, ਤੇ ਮੇਰੇ ਨਾਲ ਬਾਲਸੜੇ ਤੋਂ ਸਰਪੰਚ ਸਾਹਿਬ ਖੜੇ ਆ। ਸੜਕ ਦਾ ਬਹੁਤ ਬੁਰਾ ਹਾਲ ਆ ਜੀ। ਪਹਿਲਾਂ ਮੁੰਡੀਆਂ ਪਿੰਡ ਦਾ ਮੁੰਡਾ ਇੱਥੇ ਸਾਡੇ ਸੜਕ ਹਾਦਸੇ 'ਚ ਮਰਿਆ ਤੇ ਹੁਣ ਵੀ ਕੋਈ ਰਾਤ ਨੂੰ ਇਦਾਂ ਬੁਰਾ ਹਾਲ ਆ ਬਹੁਤ ਜ਼ਿਆਦਾ। ਸਾਰੇ ਲੋਕਾਂ ਦੀ ਜਿੰਨੇ ਪਿੰਡ ਆ ਸਭ ਦਾ ਰਸਤਾ ਚ ਰੋਪੜ ਨੂੰ ਇਹੀ ਆ। ਅੱਗੇ ਸ਼ਹੀਦੀ ਜੋੜ ਮੇਲਾ ਹੋ ਗਿਆ, ਸਾਡਾ ਗੰਨਾ ਚੱਲ ਪੈਣਾ ਤੇ ਅਸੀਂ ਗੰਨਾ ਲੈ ਕੇ ਮਿੱਲ ਮੋਰਿੰਡੇ ਮਿੱਲ ਨੂੰ ਜਾਣਾ ਤੇ ਜੋੜ ਮੇਲਿਆਂ ਦਾ ਟਾਈਮ ਆ ਗਿਆ। ਜਿਵੇਂ ਨਵੀ ਜੀ ਨੇ ਦੱਸਿਆ ਵੀ ਹੁਣ ਬਹੁਤ ਬੁਰਾ ਹਾਲ ਆ, ਜੇ ਨਾ ਇਹ ਹੋਇਆ ਤਾਂ ਸਾਨੂੰ ਅਗਲਾ ਫਿਰ ਸੰਘਰਸ਼ ਲਈ ਅਸੀਂ ਮਜਬੂਰ ਹੋਵਾਂਗੇ।
ਠੀਕ।
ਹਾਂਜੀ ਵੀਰ ਜੀ।
ਮੈਂ ਜੀ, ਮੇਰਾ ਪਿੰਡ ਕੋਸਲਾ, ਮੈਂ ਸਰਪੰਚ ਆ ਉੱਥੇ ਤੋਂ ਮੌਜੂਦ ਹਾਂ। ਇਹ ਜਿਹੜੀ ਸੜਕ ਹੈ, ਵੈਸੇ ਤਾਂ ਚਮਕੌਰ ਸਾਹਿਬ ਹਲਕੇ ਵਿੱਚ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ, ਕੋਈ ਇਹੀ ਸੜਕ ਜਿਹੜੀ ਨਹੀਂ ਬਣੀ ਹੋਈ। ਪਿੰਡਾਂ ਦੀਆਂ ਸੜਕਾਂ ਫੋਰ ਲਾਈਨ ਹੋਈਆਂ ਹੋਈਆਂ, ਬਹੁਤ ਬੜੀਆਂ ਸੜਕਾਂ ਨੇ, ਪਰ ਇੱਕ ਇਹੀ ਇੱਕ ਸੜਕ ਹੈ ਜਿਹੜੀ ਦੋ ਤਿੰਨ ਸਾਲ ਤੋਂ ਟੁੱਟੀ ਹੈ। ਪਹਿਲਾਂ ਸਾਡੇ ਟਾਈਮ 'ਚ ਕਦੇ ਟੁੱਟੀ ਨਹੀਂ, ਹੁਣ ਢਾਈ ਸਾਲ ਤੋਂ ਤਿੰਨ ਸਾਲ ਸਰਕਾਰ ਹੈ। ਪੂਰੇ ਬਾਈ ਜੀ ਇਹ ਹਾਲਤ ਹੈ, ਜੇ ਤੁਸੀਂ ਉਰੋਂ ਲੰਘੋਗੇ ਵੀ ਮੋਟਰਸਾਈਕਲ ਵਾਲਾ ਕੋਈ ਜਿੱਤ ਤੁਰ ਕੇ ਨਹੀਂ ਜਾਣੇ ਦਾ, ਮੋਟਰਸਾਈਕਲ ਤਾਂ ਮਿੱਟੀ ਨਾਲ ਲਿਬੜ ਕੇ ਜਾਂਦਾ, ਕਾਰਾਂ ਛੋਟੀਆਂ ਗੱਡੀਆਂ ਵੀ ਟੁੱਟਦੀਆਂ ਨਹੀਂ ਵੀ, ਟਿੱਪਰ ਓਵਰਲੋਡ, ਉਹਦੇ ਨਜਾਇਜ਼ ਮਾਈਨਿੰਗ ਦੇ ਟਿੱਪਰ ਲੰਘਦੇ ਨੇ ਰਾਤਾਂ ਨੂੰ, ਹੁੰਦਾ ਇਹ ਬਹੁਤ ਬੁਰਾ ਹਾਲ ਹੈ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਵੀ ਪਹਿਲ ਦੇ ਆਧਾਰ ਤੇ ਸਾਡਾ ਇਹ ਰੋਡ ਬਣਾਇਆ ਜਾਵੇ। ਇਹ ਬ- ਇਹ ਨਹੀਂ ਹੈ ਵੀ ਕੋਈ ਛੋਟਾ ਰੋਡ ਹੈ, ਮੋਰਿੰਡਾ ਰੋਪੜ ਨੂੰ ਜੋੜਦਾ ਹੈ, ਹਜ਼ਾਰਾਂ ਗੱਡੀਆਂ ਇੱਧਰੋਂ ਲੰਘਦੀਆਂ। ਸਾਡੀ ਕਿਰਪਾ ਕਰਕੇ ਸਰਕਾਰ ਨੂੰ ਬੇਨਤੀ ਹੈ, ਪਰ ਬੇਨਤੀ ਪਹਿਲਾਂ ਬੇਨਤੀ ਹੈ, ਜੇ ਸਰਕਾਰ ਨਹੀਂ ਕਰੂਗੀ ਤਾਂ ਫਿਰ ਅਸੀਂ ਇਹਦੇ ਖਿਲਾਫ ਕੋਈ ਹੋਰ ਐਕਸ਼ਨ ਲੈਣ ਨੂੰ ਤਿਆਰ ਕਰਾਂਗੇ।